ਸਿਆਸੀ ਲੋਕ ਇਹਦੇ ਉੱਤੇ ਸਿਆਸਤ ਕਰਨ ਲੱਗ ਪਏ ਆ, ਜਦੋਂ ਕਿ ਅਕਾਲ ਤਖਤ ਸਾਹਿਬ ਦਾ ਜਦੋਂ ਇਹ ਸਿੱਟ ਬਣਦੀ ਆ, ਇਹਦੀ ਦੇਖ ਰੇਖ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਪੰਜਾਬ ਸਰਕਾਰ ਦੀ ਦੇਖ ਰੇਖ ਦੇ ਵਿੱਚ ਇਨਕੁਆਇਰੀ ਚੱਲ ਰਹੀ ਹੈ। ਤੇ ਅਕਾਲ ਤਖਤ ਸਾਹਿਬ ਤੋਂ ਪਹਿਲਾ ਹੁਕਮ ਸੀ ਇਹ ਵੀ ਇਸ ਮਸਲੇ ਦੇ ਉੱਤੇ ਬਿਲਕੁਲ ਰਾਜਨੀਤੀ ਨਾ ਕੀਤੀ ਜਾਵੇ ਤੇ ਕਰਨੀ ਚਾਹੀਦੀ ਵੀ ਨਹੀਂ, ਕਿਉਂਕਿ ਸਿੱਖ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਪਰ ਕੁਝ ਵੀ ਨਹੀਂ। ਸਾਡਾ ਕੋਈ ਮਤਲਬ ਨਹੀਂ ਕਿਸੇ ਮਜ਼ਾਰ ਨਾਲ, ਕਿਸੇ ਡੇਰੇ ਨਾਲ, ਕਿਸੇ ਹੋਰ ਨਾਲ। ਹਾਂ, ਜਿੱਥੇ ਸਾਡੇ ਇਤਿਹਾਸਕ ਸਥਾਨ ਆ ਉੱਥੇ ਸਾਡੀ ਸ਼ਰਧਾ, ਸਾਡਾ ਅਦਬ ਸਤਿਕਾਰ ਸਿੱਖ ਦੇ ਬੱਚੇ ਪੁੱਤ ਦਾ ਹੈ ਹੀ, ਉਹ 'ਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ। ਤੇ ਸੰਤ ਜਰਨੈਲ ਸਿੰਘ ਇੱਕ ਗੱਲ ਕਹਿੰਦੇ ਹੁੰਦੇ ਸੀਗੇ, ਆਪਾਂ ਉਹਨਾਂ ਦੀਆਂ ਸਪੀਚਾਂ ਸੁਣਦੇ ਹਾਂ ਵੀ ਰਾਜਨੀਤਿਕ ਬੰਦਾ ਸਿਆਸੀ ਕਦੇ ਧਰਮੀ ਨਹੀਂ ਹੋ ਸਕਦਾ ਤੇ ਧਰਮੀ ਬੰਦਾ ਕਦੇ ਸਿਆਸੀ ਹੋ ਹੀ ਨਹੀਂ ਸਕਦਾ। ਇਹ ਸਿਆਸੀ ਕਦੋਂ ਗਧੇ ਨੂੰ ਵੀ ਬਾਪ ਕਹਿ ਦੇਣ, ਇਹਨਾਂ ਬਾਰੇ ਸਭ ਜਾਇਜ਼ ਆ। ਹੁਣ ਇਹ ਗੱਲ ਸਾਹਮਣੇ ਆ ਗਈ। ਹੁਣ ਇੱਕ ਸੌ ਜਿਹੜੇ ਉਨਤਾਲੀ ਸਰੂਪਾਂ ਦੀ ਗੱਲ ਹੋਈ ਆ, ਡੇਰਾ ਨਾਭ ਕਮਲ ਰਾਜਾ ਸਾਹਿਬ ਦਾ ਦਰਬਾਰ ਕਹਿੰਦਾ, ਕੋਈ ਡੇਰਾ ਕਹਿੰਦਾ, ਕੋਈ ਮਜ਼ਾਰ ਕਹਿੰਦਾ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਵੀ ਉੱਥੇ ਸਰੂਪਾਂ ਦਾ ਪ੍ਰਕਾਸ਼ ਕੀਤਾ ਜਾ ਸਕਦਾ ਕਿ ਨਹੀਂ, ਕਿਉਂਕਿ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਮੁਤਾਬਕ, ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਮੁਤਾਬਕ ਇਹਨਾਂ ਜਗ੍ਹਾ ਦੇ ਉੱਤੇ, ਕਬਰਾਂ ਉੱਤੇ, ਮੜੀਆਂ ਉੱਤੇ, ਮੱਠਾਂ ਉੱਤੇ, ਮਜ਼ਾਰਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਹੁਣ ਉੱਥੇ ਦੀਆਂ ਕੁਝ ਤਸਵੀਰਾਂ ਵੈਸੇ ਨੈੱਟ ਤੇ ਪਈਆਂ, ਤੁਸੀਂ ਸਾਰੇ ਦੇਖ ਲਿਓ, ਕੁਝ ਮੈਂ ਤੁਹਾਨੂੰ ਦਿਖਾ ਵੀ ਦਿੰਨਾ। ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਉੱਥੇ ਦੇ ਜਿਨ੍ਹਾਂ ਦੇ ਨਾਂ ਤੇ ਉਹ ਜਗ੍ਹਾ ਹੈ, ਉਹ ਉਹਨਾਂ ਦੀ ਆ ਤਸਵੀਰ ਹੈ ਜੈ ਰਾਜੇ ਦੀ। ਹੁਣ ਸਿੱਖ ਮਰਿਆਦਾ ਦੇ ਮੁਤਾਬਕ ਜਾਂ ਸਿੱਖ ਸਿਧਾਂਤਾਂ ਦੇ ਮੁਤਾਬਕ ਇਹ ਚੀਜ਼ਾਂ ਨੂੰ ਸਾਡੀ ਮਰਿਆਦਾ ਮਾਨਤਾ ਨਹੀਂ ਦਿੰਦੀ, ਪਰ ਸਾਡੀ ਬਦਕਿਸਮਤੀ ਹੈ ਵੀ ਉੱਥੇ ਵੀ ਇੱਕ ਦੁਮਾਲੇ ਵਾਲਾ ਸਿੰਘ ਅੱਗੇ ਕੀਤਾ ਗਿਆ ਇਹ ਸਾਰੇ ਮਸਲੇ ਨੂੰ, ਵੀ ਜਿਹਨੇ ਸਰੂਪਾਂ ਦੇ ਬਾਰੇ ਗੱਲ ਕੀਤੀ। ਹਾਲਾਂਕਿ ਜਿਹੜੀ ਸਿੱਟ ਦੇ ਕੋਲੇ ਜਿਹੜੇ ਪਹਿਲੇ ਦੋ ਬਿਆਨ ਹੈ, ਇੱਕ ਸਰਦਾਰ ਇੰਦਰਜੀਤ ਸਿੰਘ ਤੇ ਸਰਦਾਰ ਸ਼ਿੰਗਾਰਾ ਸਿੰਘ, ਜਿਹੜੇ ਇਹ ਨਾਭ ਕਮਲ ਦਰਬਾਰ ਦੇ ਐਗਜ਼ੈਕਟਿਵ ਦੇ ਮੈਂਬਰ ਨੇ, ਉਹਨਾਂ ਦੇ ਬਿਆਨ ਜਿਹੜੇ ਪਹਿਲਾਂ ਉਹਨਾਂ ਨੇ ਦਰਜ ਕੀਤੇ ਆ, ਉਹਦੇ 'ਚ ਹੈਗਾ ਬਿੱਲ ਨੰਬਰ ਸਤਾਰਾਂ ਸੌ ਚੌਂਹਠ, ਉਹਦੇ ਮੁਤਾਬਕ ਦਸ ਪਾਵਨ ਸਰੂਪ ਗੁਰਦੁਆਰਾ ਪਿੰਡ ਦੁਸਾਂਝ ਪਾਤਸ਼ਾਹੀ ਸੱਤਵੀਂ ਉਹਨਾਂ ਨੂੰ ਦਿੱਤੇ ਗਏ। ਦੂਸਰਾ ਵੀਹ ਸਰੂਪ ਪਿੰਡ ਮਜ਼ਾਰਾ ਨੌ ਆਬਾਦ ਉਸ ਗੁਰੂ ਘਰ ਨੂੰ ਦਿੱਤੇ ਗਏ, ਪਰ ਉਹ ਤੀਹ ਦੇ ਤੀਹ ਸਰੂਪ ਆ ਜਿਹੜੇ ਉਹ ਇਸ ਜਿਹੜਾ ਇਹ ਡੇਰਾ ਦਰਬਾਰ ਆ ਉਹਦੇ ਵਿੱਚ ਮਿਲਦੇ ਆ। ਹੁਣ ਸਰੂਪ ਮਿਲੇ ਆ ਦੇਖੋ ਗੁਰਦੁਆਰਾ ਸਾਹਿਬ ਦਸਾਂਝ ਤੇ ਮਜ਼ਾਰਾ ਪਿੰਡ ਨੂੰ ਸਰੂਪ ਇੱਥੇ ਨੇ, ਤੇ ਬਾਕੀ ਜਿਹੜੇ ਇੱਕ ਸੌ ਉਨਤਾਲੀ ਸਰੂਪ ਜਿਹੜੇ ਸਿੱਟ ਨੇ ਹੋਰ ਸਾਹਮਣੇ, ਉਹਨਾਂ ਦਾ ਕੋਈ ਰਿਕਾਰਡ ਨਹੀਂ। ਤੇ ਉੱਥੇ ਹੀ ਇੱਕ ਸਾਡੇ ਪੁਲਿਸ ਅਫਸਰ ਕੁਲਵੰਤ ਸਿੰਘ ਹੀਰ ਰਿਟਾਇਰਡ ਨੇ, ਉਹ ਬਿਆਨ ਦਿੰਦੇ ਆ, ਮੈਂ ਉਹਨਾਂ ਦਾ ਬਿਆਨ ਸੁਣਿਆ। ਉਹ ਕਹਿੰਦੇ ਵੀ ਜਿਹੜਾ ਇਹਨਾਂ ਸਰੂਪਾਂ ਦਾ ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਕੋਈ ਮਤਲਬ ਨਹੀਂ। ਸਰੂਪ ਤਾਂ ਸਰੂਪ ਆ ਜੀ, ਚਾਹੇ ਉਹ ਤਿੰਨ ਸੌ ਅਠਾਈਆਂ ਚ ਹੋਣ ਚਾਹੇ ਉਹਨਾਂ ਚ ਹੋਣ, ਇਹ ਕੋਈ ਇਹ ਤਾਂ ਕੋਈ ਕੋਈ ਵਾਜਬ ਜਵਾਬ ਨਹੀਂ ਹੈਗਾ। ਕੱਲ੍ਹ ਨੂੰ ਕੋਈ ਬੰਦਾ ਬੇਅਦਬੀ ਕਰਕੇ ਇਹ ਗੱਲ ਕਹੇ ਜੀ ਜਿਹੜੇ ਸਰੂਪ ਦੀ ਬੇਅਦਬੀ ਹੋਈ ਹੈ ਇਹ ਤਿੰਨ ਸੌ ਅਠਾਈਆਂ ਚੋਂ ਨਹੀਂ ਜੀ, ਇਹ ਨਹੀਂ ਜਾਂਚ ਜਾਂਚ ਵਿੱਚ ਆ ਸਕਦੇ, ਕੋਈ ਗੱਲ ਮੰਨਣ ਚਾਹੁੰਦੀ ਹੈ। ਹੁਣ ਇਹਨਾਂ ਡੇਰਿਆਂ ਦੇ ਉੱਤੇ ਜਾਂ ਜਿਹੜੇ ਇਹੋ ਜਿਹੀਆਂ ਜਗ੍ਹਾ ਦੇ ਉੱਤੇ ਹੁੰਦਾ ਕੀ ਰਿਹਾ ਪਿੱਛੇ, ਉਹਦਾ ਕਾਰਨ ਕੀ ਆ? ਅਸੀਂ ਪਿੱਛੇ ਕਿਉਂਕਿ ਅਸੀਂ ਸਾਡੇ 'ਚ ਕੋਈ ਨਾ ਤਾਂ ਸਾਡਾ ਸਿਆਸੀ ਆਗੂ ਇੰਨੀਆਂ ਲੱਤਾਂ 'ਚ ਦਮ ਰੱਖਦਾ ਕਿ ਜਿਹੜਾ ਇਹੋ ਜਿਹੇ ਸਟੈਂਡ ਸਖਤ ਲੈ ਸਕੇ, ਤੇ ਨਾ ਹੀ ਸਾਡੇ ਧਾਰਮਿਕ ਆਗੂ, ਜਿਹੜੇ ਧਾਰਮਿਕ ਆਗੂ ਆ ਸਾਡੇ ਉਹ ਵੀ ਸਿਆਸੀ ਆਗੂਆਂ ਦੇ ਵੱਲੋਂ ਹੀ ਥੋਪੇ ਹੋਏ ਆ ਸਾਡੇ ਤੇ। ਉਹਨਾਂ ਨੇ ਕੀ ਕਰਨਾ ਹੈ? ਉਹ ਤਾਂ ਇਹਨਾਂ ਦੇ ਹੀ ਜਿਹੜਾ ਪਿਛਲਾ ਸਾਰਾ ਵਰਤਾਰਾ ਜਿਹੜਾ ਵਰਤਿਆ। ਅਸੀਂ ਮੈਂ ਕਹਿੰਦਾ ਵਾਰ-ਵਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਦੇਖੋ ਮੈਂ ਉਹ ਬੀੜ ਚੋਰੀ ਹੋ ਗਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੋਣੀ ਉਹ ਵੀ ਪੰਜਾਬ ਦੇ ਵਿੱਚੋਂ, ਸਾਡੇ ਵਾਸਤੇ ਮਰਨ ਤੋਂ ਮਰਨ ਵਾਲੀ ਗੱਲ ਸੀ ਇਹ। ਕੋਈ ਪੰਥ ਨਹੀਂ, ਪੰਥਕ ਸਰਕਾਰ ਨਹੀਂ ਜਾਗੀ, ਕੋਈ ਪੰਥਕ ਆਗੂ ਨਹੀਂ ਜਾਗਿਆ। ਉਧਰੋਂ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ, ਉਧਰ ਪੋਸਟਰ ਲੱਗ ਗਏ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਆ। ਗੰਦੀ ਤੋਂ ਗੰਦੀ ਭਾਸ਼ਾ ਵਰਤੀ ਗਈ ਪ੍ਰਚਾਰਕਾਂ ਵਾਸਤੇ। ਨਾ ਸਾਡਾ ਕੋਈ ਪੰਥਕ ਆਗੂ ਜਾਗਿਆ, ਨਾ ਸਾਡਾ ਕੋਈ ਪੰਥਕ ਲੀਡਰ ਜਾਗਿਆ, ਨਾ ਸਾਡੀ ਸਰਕਾਰ ਪੰਥ ਦੇ ਨਾਂ ਤੇ ਬਣੀ ਉਹ ਜਾਗੀ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਗੰਦੀਆਂ ਨਾਲੀਆਂ ਦੇ ਵਿੱਚ, ਜਿੱਥੇ ਗੰਦਗੀ ਸਾਡੇ ਸੀਵਰੇਜਾਂ ਦੀ ਜਿੰਨਾਂ ਨਾਲੀਆਂ ਚ ਆਉਂਦੀ ਆ, ਉੱਥੇ ਖਿਲਾਰੇ ਗਏ। ਫਿਰ ਥੋੜ੍ਹੀ ਜਿਹੀ ਅੱਖ ਖੁੱਲੀ, ਫਿਰ ਸਿੱਖ ਕੌਮ 'ਚ ਰੋਸ ਫੈਲਿਆ, ਗੋਲੀਆਂ ਚਲਾ ਕੇ ਦੋ ਮੁੰਡੇ ਮਾਰਤੇ, ਕਿੰਨੇ ਫੱਟੜ ਕੀਤੇ, ਕਿੰਨਾ ਨੁਕਸਾਨ ਹੋਇਆ। ਕੋਈ ਕੋਈ ਸਬਕ ਨਹੀਂ ਸਿੱਖਿਆ ਇਸ ਚੀਜ਼ ਤੋਂ। ਫਿਰ ਜਿਹੜੇ ਬੰਦੇ ਜਾਂਚ ਦੇ ਘੇਰੇ 'ਚ ਆਏ ਉਹ ਫੜਨ ਕਿਹਨੇ ਨਹੀਂ ਦਿੱਤੇ, ਕਿਹਦੀ ਜ਼ਿੰਮੇਵਾਰੀ ਬਣਦੀ ਸੀ, ਕਿਹਦੀ ਸਰਕਾਰ ਸੀ? ਕਰੋ ਮੇਰੇ ਨਾਲ ਬਹਿਸ, ਬੇਅਦਬੀ ਵਾਲੇ ਮੁੱਦੇ ਤੇ ਆਓ ਜਿਹਨੇ ਆਉਣਾ। ਹੁਣ ਮੈਂ ਬਥੇਰਾ ਚੁੱਪ ਸੀ, ਮੈਂ ਕਹਿੰਦੇ ਕੀ ਲੈਣਾ, ਚਲੋ ਜਿਵੇਂ ਹਜੇ ਕੇਸ ਚੱਲੀ ਜਾਂਦੇ, ਹਜੇ ਉਹ ਅੰਡਰ ਟਰਾਇਲ ਨੇ, ਦੋ ਤਿੰਨ ਕੇਸ ਹਜੇ ਅੰਡਰ ਇਨਵੈਸਟੀਗੇਸ਼ਨ ਚੱਲੀ ਹੈ। ਸਬੂਤ ਤੁਸੀਂ ਨਸ਼ਟ ਕਰਵਾਏ, ਦਬਾਅ ਪ੍ਰੈਸ਼ਰ, ਜਿੰਨੇ ਗਵਾਹ ਸੀ ਸਭ ਕੋਈ ਕਿਤੇ ਕੋਈ ਬਾਹਰ ਨਿਕਲ ਗਿਆ, ਕੋਈ ਡਰ ਗਿਆ, ਕੋਈ ਮਰ ਗਿਆ, ਕੋਈ ਬਹਿ ਗਿਆ। ਅਸੀਂ ਤਾਂ ਮੈਂ ਤਾਂ ਤੁੱਤ ਤਾਂ ਵੀ ਨਹੀਂ ਦਬਿਆ।
ਮੇਰੀਆਂ ਲੱਤਾਂ ਇੰਨਾ ਕਿ ਮਹਾਰਾਜ ਦੇ ਮੇ ਭਰੋਸਾ ਮੇਰਾ ਗੁਰੂ ਸਾਹਿਬ ਤੇ ਇੰਨਾ ਕੁ ਦਮ ਹੈਗਾ। ਹੁਣ ਮੇਰੇ ਨਾਲ ਇੱਕ ਘਟਨਾ ਵਾਪਰੀ ਆ। ਮੇਰੇ ਨੇ ਜਿਹੜੇ ਮੇਰੇ ਨਾਲ ਨਿੱਜੀ ਤੌਰ ਤੇ ਮੈਨੂੰ ਜਾਣਦੇ ਉਹਨਾਂ ਨੂੰ ਪਤਾ, ਮੈਂ ਮੈਂ ਕਿਸੇ ਕੋਲੇ ਗੱਲ ਨਹੀਂ ਕੀਤੀ ਹਜੇ। ਮੈਂ ਗੱਲ ਕਰੂੰਗਾ, ਪਹਿਲਾਂ ਮੈਂ ਜਾਊਂਗਾ, ਦਰਵਾਜ਼ੇ ਖੜਕਾਊਂਗਾ ਇੱਕ ਦੋ, ਫਿਰ ਮੈਂ ਸੰਗਤ ਨੂੰ ਦੱਸੂੰਗਾ। ਫਿਰ ਸੰਗਤ ਦੱਸੇ ਵੀ ਇਦੂਗਾ ਅਸੀਂ ਕੀ ਕਰਨਾ ਹੈ। ਮੇਰਾ ਦੀਵਾ ਗੁੱਲ ਕਰਨ ਤੱਕ ਚਲੇ ਗਏ ਲੋਕ। ਇਸ਼ਾਰਾ ਬੰਦਾ ਸਮਝ ਲੈਂਦਾ ਹੁੰਦਾ। ਇਹ ਇਹਨਾਂ ਚੀਜ਼ਾਂ 'ਚ ਬਹੁਤ ਨੁਕਸਾਨ ਚੁੱਕਣੇ। ਹੁਣ ਜਗਰਾਉਂ ਦੇ ਨੇੜੇ ਇੱਕ ਬਹੁਤ ਵੱਡਾ ਡੇਰਾ ਹੈ ਨਾਨਕਸਰ ਵਾਲਾ, ਉਹਦੇ ਨਾਲ ਇੱਕ ਗੁਰਦੁਆਰਾ ਚਰਨ ਘਾਟ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਹਜ਼ੂਰੀ ਦੇ ਵਿੱਚ। ਉਹ ਸਾਧ ਕੀ ਕਰਦਾ ਰਿਹਾ? ਤੇ ਉਹ ਸਾਧ ਦੇ ਯਾਰ ਅੱਜ ਉੱਥੇ ਖੜੇ ਸੀ ਨਾਭ ਕਮਲ ਦਰਬਾਰ ਤੇ। ਆ ਜਿਹੜੇ ਗੁਲਾਬ ਸਿੰਘ ਵਰਗੇ ਆ, ਇਹਨਾਂ ਦਾ ਯਾਰ ਸੀ ਚਰਨ ਘਾਟ ਵਾਲਾ ਜਿਹੜਾ ਸਜ਼ਾ ਹੋਇਆ ਪੰਜ ਸੱਤ ਦਿਨ ਪਹਿਲਾਂ ਬਲਾਤਕਾਰ ਦੇ ਕੇਸ 'ਚ। ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ ਹੈ ਮਹਾਰਾਜ ਦਾ, ਉੱਥੇ ਹਜ਼ੂਰੀ 'ਚ ਕੀ ਕਰਦਾ ਸੀ ਉਹ? ਆਹ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ। ਹੁਣ ਉਦੋਂ ਥੋੜਾ ਜਿਹਾ ਚਾਰ ਪੰਜ ਕਿਲੋਮੀਟਰ ਉਰੇ ਆ ਜਾਓ, ਨਾਨਕਸਰ ਦੇ ਵਿੱਚ ਹੀ ਹਦੂਦ 'ਚ ਹੀ ਇੱਕ ਹੋਰ ਡੇਰਾ, ਜਿੱਥੇ ਪਿੱਛੇ ਮੈਂ ਵੀ ਉਹ ਵੀਡੀਓ ਨਸ਼ਰ ਕੀਤੀਆਂ ਸੀ, ਫੋਟੋਆਂ ਨਸ਼ਰ ਕੀਤੀਆਂ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਤੇ ਉਲਟੀਆਂ ਕੀਤੀਆਂ ਇੱਕ ਸ਼ਰਾਬੀ ਹੋ ਕੇ ਇੱਕ ਗ੍ਰੰਥੀ ਨੇ। ਕੀ ਕੀਤਾ ਸੀ? ਉਹ ਦਰਖਾਸਤਾਂ ਜਗਰਾਉਂ ਥਾਣੇ 'ਚ ਰੁਲਦੀਆਂ ਫਿਰਦੀਆਂ। ਦੋ ਦਿਨ ਰੌਲਾ ਪਾ ਕੇ ਤੀਜੇ ਦਿਨ ਚੁੱਪ। ਉੱਥੋਂ ਦੇ ਡੀਵੀਆਰ ਜੀ ਨੇ ਲਾਏ, ਤੁਹਾਨੂੰ ਸਭ ਪਤਾ। ਉਹ ਡੀਵੀਆਰ ਦੇ ਵਿੱਚ ਇਹਨਾਂ ਦੇ ਤਾਂ ਚਲੋ ਕੁੱਟਮਾਰ ਕਰਦਿਆਂ ਦੀਆਂ ਹੀ ਸੀਗਾ, ਉਹ ਤਾਂ ਇਹਨਾਂ ਦਾ ਸਾਥ ਵੀ ਦਿੱਤਾ ਸਾਰਿਆਂ ਨੇ। ਜੇ ਇਹਨਾਂ ਨੇ ਕੁੱਟਮਾਰ ਕਰਦਿਆਂ ਦੀਆਂ ਦੋ ਵੀਡੀਓ ਵਿੱਚ ਹੋਣਗੀਆਂ ਵੀ, ਉਹ ਕੋਈ ਏਡੀ ਵੱਡੀ ਗੱਲ ਨਹੀਂ ਸੀ। ਉਹ ਡੀਵੀਆਰ ਦੇ ਵਿੱਚ ਯਾਰ ਬੜੇ ਸੀ ਉਹ ਬਾਬੇ ਦੇ, ਉਹ ਯਾਰ ਬੜੇ ਨੰਗੇ ਹੋਣੇ ਸੀ। ਉਹ ਡੀਵੀਆਰ ਤਾਂ ਲਾਹਿਆ ਗਿਆ ਸੀ ਉੱਥੋਂ। ਤਾਂ ਜਿਹੜੇ ਹੁਣ ਉੱਥੇ ਰੌਲਾ ਪਾਉਂਦੇ ਆ, ਇਹ ਵੀ ਉੱਥੇ ਆਉਂਦੇ ਰਹੇ ਆ। ਉਸ ਤੋਂ ਬਾਅਦ ਦੋ ਤਿੰਨ ਸਾਲ ਪਹਿਲਾਂ ਦੀ ਘਟਨਾ ਹੈ, ਭਾਈ ਮਾਲਮ ਉਹਨਾਂ ਨੇ ਉੱਥੇ ਰੌਲਾ ਪਾਇਆ ਸੀ ਜਾ ਕੇ, ਜਦੋਂ ਨਾਨਕਸਰ ਤੋਂ ਕੱਲੀਆਂ ਕੱਲੇ ਕੱਲਾ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗੱਡੀਆਂ 'ਚ ਇੱਕ ਇੱਕ ਬੰਦਾ ਰੱਖ ਕੇ ਲਈ ਫਿਰਦਾ ਸੀ, ਥੱਲੇ ਜੁੱਤੀਆਂ ਪਈਆਂ ਸੀ, ਕਿਸੇ ਥੱਲੇ ਬੋਤਲ ਪਈ ਸੀ, ਕਿਸੇ ਥੱਲੇ ਕੁਛ ਪਿਆ ਸੀ। ਉਹ ਤੁਸੀਂ ਵੀਡੀਓ ਸਾਰਿਆਂ ਨੇ ਦੇਖੀਆਂ। ਇੱਕ ਬੰਦਾ ਗੱਡੀ ਦੀ ਪਿਛਲੀ ਸੀਟ ਤੇ ਸਰੂਪ ਹੈ, ਥੱਲੇ ਜੁੱਤੀਆਂ ਰੱਖੀਆਂ ਹੋਈਆਂ। ਆ ਅਦਬ ਸਤਿਕਾਰ ਇਹਨਾਂ ਡੇਰਿਆਂ 'ਚ ਗੁਰੂ ਗ੍ਰੰਥ ਸਾਹਿਬ ਦਾ। ਰਾਜਸਥਾਨ ਦੇ ਵਿੱਚ ਖਾਲਿਆਂ ਦੇ ਵਿੱਚੋਂ ਸਰੂਪ ਲੱਭੇ, ਕੋਈ ਰਿਕਾਰਡ ਨਹੀਂ।
ਸ਼੍ਰੋਮਣੀ ਕਮੇਟੀ ਕਹਿੰਦੀ ਸਾਨੂੰ ਨਹੀਂ ਪਤਾ। ਉਹ ਕੋਈ ਕਿਸੇ ਉੱਥੋਂ ਦੇ ਉੱਥੋਂ ਦੇ ਕਮੇਟੀ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ। ਉਹ ਭਰਾਵੋ, ਉਹ ਸਰੂਪ ਇਹੋ ਜਿਹੇ ਡੇਰਿਆਂ ਦੇ ਵਿੱਚੋਂ ਜਾਂਦੇ ਆ। ਆ ਤਾਂ ਜੇ ਤਿੰਨ ਚਾਰ ਦਿਨ ਪਹਿਲਾਂ ਇੱਕ ਵੀਡੀਓ ਕੀਤੀ ਕੁੜੀ ਗਗਨ ਨੇ, ਉਹ ਆਪਦੇ ਘਰੇ ਹੀ ਸਰੂਪ ਰੱਖੀ ਬੈਠੇ ਆ ਤਿੰਨ, ਉੱਥੇ ਆਨੰਦ ਕਾਰਜ ਕਰਾਈ ਜਾਂਦੇ ਆ ਲਵ ਮੈਰਿਜ ਵਾਲਿਆਂ ਦੇ। ਸਾਡੀ ਸ਼੍ਰੋਮਣੀ ਕਮੇਟੀ ਨੂੰ, ਸਾਡੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕੋਈ ਪਤਾ ਨਹੀਂ ਉਹਨਾਂ ਦੇ ਇਲਾਕੇ 'ਚ ਕੀ ਹੋ ਰਿਹਾ। ਹੁਣ ਜਿਹੜੇ ਇੱਕ ਸੌ ਉਨਤਾਲੀ ਸਰੂਪ ਆ, ਇਹਨਾਂ ਦਾ ਕੋਈ ਰਿਕਾਰਡ ਨਹੀਂ ਹਜੇ। ਇਹ ਕੀ ਪਤਾ ਇਹਨਾਂ ਨੇ ਕਿੰਨੇ ਵਿਦੇਸ਼ਾਂ 'ਚ ਭੇਜੇ ਆ, ਕਿੰਨੇ ਕਿਹਨੂੰ ਦਿੱਤੇ ਆ, ਕੋਈ ਪਤਾ ਨਹੀਂ। ਕੀ ਇਹ ਤਫਤੀਸ਼ ਦਾ ਵਿਸ਼ਾ ਨਹੀਂ? ਸ਼ਰਮ ਆਉਂਦੀ ਹੈ ਵੀ ਸਾਡੇ ਆਗੂ ਜਾ ਕੇ ਉੱਥੇ ਸਿਆਸਤ ਕਰ ਰਹੇ ਆ। ਤੁਹਾਡੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਦਾ ਕੋਈ ਮਾਇਨੇ ਨਹੀਂ ਰੱਖਦਾ। ਤੁਹਾਡੇ ਵਾਸਤੇ ਚਾਰ ਵੋਟਾਂ ਦਾ ਮਤਲਬ ਹੈ ਵੀ ਉਸ ਡੇਰੇ ਨਾਲ ਜੁੜੇ ਹੋਏ ਲੋਕਾਂ ਦੀਆਂ ਸਾਨੂੰ ਵੋਟਾਂ ਪੈ ਜਾਣਗੀਆਂ। ਠੀਕ ਆ, ਉਹਨਾਂ ਦੀ ਸ਼ਰਧਾ ਜਿਹੜੇ ਉਹ ਡੇਰੇ ਨਾਲ ਜੁੜੇ, ਅਸੀਂ ਕਿਸੇ ਦੀ ਸ਼ਰਧਾ ਤੇ ਕਿੰਤੂ ਪਰੰਤੂ ਨਹੀਂ ਕਰਦੇ। ਕਿਸੇ ਨੂੰ ਕੋਈ ਠੇਸ ਲੱਗੀ, ਅਸੀਂ ਮਾਫੀ ਕਹਿੰਦੇ ਸਾਨੂੰ ਮਾਫ ਕਰੋ ਜੇ ਅਸੀਂ ਕਿਸੇ ਨੂੰ ਕੋਈ ਮਾੜਾ ਸ਼ਬਦ ਬੋਲਿਆ। ਕਿਸੇ ਦੀ ਸ਼ਰਧਾ ਉੱਥੇ ਮੁਬਾਰਕ, ਕੋਈ ਪੱਥਰ ਨੂੰ ਪੂਜਦਾ, ਕੋਈ ਮੂਰਤੀ ਨੂੰ ਪੂਜਦਾ, ਮੁਬਾਰਕ ਅਗਲੇ ਨੂੰ। ਪਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਪਾਸਕ ਹੈ। ਸਾਡੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਮੌਰ ਹੈ। ਸਾਡੇ ਵਾਸਤੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਖਾਤਰ ਜਾਨ ਵੀ ਚਲੀ ਜਾਂਦੀ ਹੈ ਨਾ, ਉਹ ਵੀ ਸਾਡੇ ਵਾਸਤੇ ਸੌਦਾ ਸਸਤਾ। ਸਭ ਕੁਝ ਸਾਹਮਣੇ ਹੋਣ ਦੇ ਬਾਵਜੂਦ ਅਸੀਂ ਫੇਰ ਵੀ ਉਂਗਲਾਂ ਕਰੀ ਜਾਂਦੇ ਹਾਂ। ਹੁਣ ਸਿੱਟ ਹੈ ਜਿਹੜੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਦੇਖ ਰੇਖ ਦੇ ਵਿੱਚ ਕੰਮ ਕਰ ਰਹੀ ਆ। ਸਾਨੂੰ ਫਿਰ ਜਥੇਦਾਰ ਤੇ ਭਰੋਸਾ ਨਹੀਂ। ਮੁੱਖ ਮੰਤਰੀ ਜਥੇਦਾਰ ਨੇ ਤਲਬ ਕੀਤਾ, ਉਹ ਆਪਦਾ ਸਪਸ਼ਟੀਕਰਨ ਦੇ ਕੇ ਗਏ। ਮੈਂ ਕਹਿੰਦਾ ਚੰਗਾ, ਜੇ ਕੋਈ ਸਰਕਾਰ ਚੰਗਾ ਕੰਮ ਕਰਨ ਲੱਗੀ ਆ ਕਰ, ਤੁਸੀਂ ਸਾਥ ਦਿਓ। ਪਰ ਯਾਦ ਰੱਖਿਓ, ਗੁਰੂ ਦਾ ਧੱਕਿਆ ਕਦੇ ਖੜਦਾ ਨਹੀਂ, ਤੇ ਜਿਹਦੇ ਤੇ ਗੁਰੂ ਦੀ ਰਹਿਮਤ ਹੈ ਉਹਨੂੰ ਕੋਈ ਰੋਕ ਨਹੀਂ ਸਕਦਾ। ਇਸ ਵੇਲੇ ਭਗਵੰਤ ਮਾਨ ਤੇ ਲੱਖ ਤੁਸੀਂ ਦੋਸ਼ ਲਾਓ, ਪਰ ਜੇ ਉਹਨੇ ਆਹ ਕੰਮ ਸਿਰੇ ਚਾੜਤਾ, ਪਤਾ ਨਹੀਂ ਕਿੰਨੇ ਸਰੂਪ ਤੁਹਾਡੇ ਸਾਹਮਣੇ ਆਉਣੇ, ਹਜ਼ਾਰਾਂ ਦੀ ਗਿਣਤੀ 'ਚ। ਕਿੰਨੇ ਕਿੱਥੇ ਕਿੱਥੇ ਪਏ ਕੋਈ ਪਤਾ ਹੀ ਨਹੀਂ। ਤੇ ਸਿਆਸੀ ਆਗੂਆਂ ਦੇ ਵਿੱਚ ਸਤਿਕਾਰ ਕਿੰਨਾ ਕੁ ਹੁੰਦਾ। ਮੈਂ ਅੱਗੇ ਵੀ ਤੁਹਾਡੇ ਇੱਕ ਵੀਡੀਓ ਕੀਤੀ ਸੀ, ਆ ਰੱਖੜਾ ਸਾਹਿਬ ਜਦੋਂ ਇਹਨਾਂ ਚੋਂ ਨਿਕਲ ਕੇ ਦੂਜਿਆਂ 'ਚ ਗਏ ਆ, ਉਹ ਬੇਅਦਬੀ ਤੇ ਬੋਲ ਰਹੇ ਸੀ। ਮੈਂ ਫਿਰ ਉਦੋਂ ਕਿਹਾ ਸੀ ਮੈਂ ਤੁਸੀਂ ਤਾਂ ਕਮ ਸੇ ਕਮ ਨਾ ਬੋਲੋ। ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਾਦਲ ਸਾਹਿਬ ਦੀ ਸਿਕਿਉਰਿਟੀ 'ਚ ਹੁੰਦਾ ਸੀ ਚੰਡੀਗੜ੍ਹ। ਮੇਰੀ ਸਾਡੀ ਡਿਊਟੀ ਕੋਠੀ ਦੇ ਵਿੱਚ ਹੁੰਦੀ ਸੀ, ਜਿਹੜੀ ਦੋ ਸੈਕਟਰ ਦੋ ਦੀ ਕੋਠੀ ਹੈ ਸਰਕਾਰੀ, ਮੁੱਖ ਮੰਤਰੀ ਨਿਵਾਸ। ਉੱਥੇ ਉੱਪਰਲੀ ਮੰਜ਼ਿਲ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਸੀ। ਨਾਢਾ ਸਾਹਿਬ ਤੋਂ ਸ਼ਾਇਦ ਮੇਰਾ ਖਿਆਲ ਹੈ ਗ੍ਰੰਥੀ ਜੀ ਦਾ ਨਾਂ ਸਰਦਾਰ ਬਲਜੀਤ ਸਿੰਘ ਸੀ, ਮੈਂ ਭੁੱਲਦਾ ਹੋਵਾਂ ਕਿਉਂਕਿ ਹੁਣ ਚਿਰ ਹੋ ਗਿਆ। ਗਿਆਰਾਂ ਤੋਂ ਲੈ ਕੇ ਬਾਰਾਂ ਤੱਕ ਮੈਂ ਉੱਥੇ ਸਿਕਿਉਰਿਟੀ 'ਚ ਰਿਹਾ।
ਉੱਤੇ ਉਹ ਸੁੱਖ ਆਸਨ ਕਰਨ ਵਾਸਤੇ ਤੇ ਸੁਬਾਹ ਪ੍ਰਕਾਸ਼ ਕਰਨ ਵਾਸਤੇ ਉਹਨਾਂ ਦੀ ਪੱਕੀ ਡਿਊਟੀ ਸੀ। ਸੁਬਾਹ ਬਕਾਇਦਾ ਦੇਗ ਬਣਦੀ ਸੀ, ਸਾਰੇ ਉੱਥੇ ਦੇਗ ਵਰ- ਸਾਨੂੰ ਵਰਤਾ ਕੇ ਜਾਂਦੇ ਸੀ ਉਹ। ਪਰ ਸ਼ਾਮ ਪੈਂਦਿਆਂ ਸਾਰ, ਇਹ ਗੱਲ ਮੈਂ ਜੇ ਮੇਰੀ ਗੱਲ ਤੇ ਕੋਈ ਸ਼ੱਕ ਹੈ ਨਾ, ਤੇ ਜਿਹੜੇ ਰੰਧਾਵਾ ਸਾਹਿਬ ਨੇ ਪੱਤਰਕਾਰ, ਉਹਨਾਂ ਦੇ ਨਾਲ ਰਖੜੇ ਦਾ ਭਰਾ ਜਿਹੜਾ ਸਰਦਾਰ ਦਰਸ਼ਨ ਸਿੰਘ ਅਮਰੀਕਾ ਵਾਲਾ, ਉਹਨਾਂ ਦੀ ਇੰਟਰਵਿਊ ਪਈ ਆ, ਉਹ ਸੁਣ ਲਿਓ। ਉਹਦੇ ਚੋਂ ਮੰਨੇ ਨੇ ਖੁਦ ਵੀ ਸਾਨੂੰ ਬਾਦਲ ਸਾਹਿਬ ਘਰੇ ਸੱਦ ਕੇ ਪੈਗ ਸ਼ੈਗ ਲਵਾਉਂਦੇ ਰਹੇ। ਉਹ ਪੈਗ ਸ਼ੈਗ ਉਸੇ ਸਰਕਾਰੀ ਕੋਠੀ 'ਚ ਚੱਲਦਾ ਹੁੰਦਾ ਸੀ। ਉੱਪਰਲੀ ਮੰਜ਼ਲ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਥੱਲੇ ਕਿਸਾਨ ਭਵਨ ਤੋਂ ਚਿਕਨ, ਮਟਨ, ਮੱਛੀ ਤੇ ਦਾਰੂ ਦਾ ਦੌਰ। ਇਹ ਦੋਨੇ ਭਰਾ ਆਏ ਆਉਂਦੇ ਹੁੰਦੇ ਸੀ। ਕਈ ਵਾਰੀ ਉੱਥੇ ਕੈਰੋਂ ਸਾਹਿਬ ਆ ਜਾਂਦੇ ਸੀ ਜਾਂ ਬਾਦਲ ਸਾਹਿਬ ਦੇ ਕੋਈ ਹੋਰ ਰਿਸ਼ਤੇਦਾਰ ਹੁੰਦੇ ਸੀ। ਮਤਲਬ ਤਿੰਨ ਚਾਰ ਬੰਦੇ ਇਹ ਤਾਂ ਡੇਲੀ ਵਾਂਗੂ ਹੀ ਆਉਂਦੇ ਹੁੰਦੇ ਸੀ ਦੋਨੇ ਭਰਾ, ਦਰਸ਼ਨ ਸਿੰਘ ਵੀ ਤੇ ਰਖੜਾ ਸਾਹਿਬ ਸਰਜੀਤ ਸਿੰਘ। ਤੇ ਮੈਂ ਤਾਂ ਕਿਹਾ ਸੀ ਵੀ ਤੁਸੀਂ ਤਾਂ ਇਸ ਗੱਲ ਤੇ ਨਾ ਬੋਲੋ, ਤੁਹਾਨੂੰ ਤਾਂ ਇੰਨਾ ਵੀ ਭੈ ਨਹੀਂ ਸੀ ਵੀ ਜੇ ਛੱਤ ਥੱਲੇ ਬੈਠੇ ਉੱਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ।
ਉੱਤੇ ਖੰਡਾ ਹੁੰਦਾ ਨਿਸ਼ਾਨ ਸਾਹਿਬ ਦੇ। ਨਿਸ਼ਾਨ ਸਾਹਿਬ ਉਹਨੂੰ ਕਿਹਾ ਜਾਂਦਾ ਹੈ ਕਿ ਨਿਸ਼ਾਨ ਸਾਹਿਬ ਪਹਿਲਾਂ ਜਿੰਨੀ ਲੰਬਾਈ ਦੇ ਵਿੱਚ ਪਾਈਪ ਲਾ ਕੇ ਤੇ ਉੱਤੇ ਖੰਡਾ ਤੇ ਉੱਤੇ ਫਿਰ ਜਿਹੜਾ ਕੇਸਰੀ ਕੱਪੜਾ ਜਿਹੜਾ ਉਹ ਚੜਾਇਆ ਜਾਂਦਾ। ਲੇਕਿਨ ਆਹ ਤੁਸੀਂ ਵੇਖ ਸਕਦੇ ਜੇ ਵੀ ਆਹ ਜਿਹੜਾ ਹੈ ਉਹਨਾਂ ਨੇ ਨਿਸ਼ਾਨ ਸਾਹਿਬ ਦੀ ਸ਼ਕਲ ਦੇ ਉੱਤੇ ਇਹ ਜਿਹੜਾ ਲਾਇਆ ਤੇ ਇਹਦੇ ਉੱਤੇ ਖੰਡਾ ਨਹੀਂਗਾ, ਇੱਥੇ ਮੋਰ ਦੇ ਖੰਭ ਨੇ। ਹੁਣ ਨਿਸ਼ਾਨ ਸਾਹਿਬ ਦੇ ਉੱਤੇ ਮੋਰ ਦੇ ਖੰਭ ਕਦੀ ਵੇਖੇ ਜੇ? ਨਹੀਂ। ਇਹ ਕੀ ਹੈ? ਫਿਰ ਇੱਕ ਚੀਜ਼ ਹੋਰ, ਆਹ ਤੁਸੀਂ ਵੇਖੋ ਕਿ ਆਹ ਗੁੰਮਟ ਨੇ, ਇਹਨਾਂ ਗੁੰਮਟਾਂ ਦੇ ਉੱਤੇ ਆਹ ਜਿਹੜੀ ਆ ਇੱਥੇ ਹੈਦਰੀ ਜਿਹੜੀ ਆ ਇਹ ਨਿਸ਼ਾਨ ਹੈ।
ਹੈਦਰੀ। ਹੈਦਰੀ।
ਕੀ ਗੁਰਦੁਆਰਿਆਂ ਦੇ ਉੱਤੇ ਜਿਹੜੇ ਗੁੰਮਟ ਬਣੇ ਨੇ, ਕਦੀ ਇਸ ਤਰ੍ਹਾਂ ਦੇ ਨਿਸ਼ਾਨ ਉੱਥੇ ਵੇਖੇ ਜੇ? ਨਹੀਂ ਹੋਣਗੇ। ਇਸੇ ਤਰ੍ਹਾਂ ਉਹਨਾਂ ਦੀ ਅਰਦਾਸ ਵੀ ਉੱਥੇ ਵੱਖਰੀ ਹੈ, ਉਹਨਾਂ ਦੀ ਹਰ ਚੀਜ਼ ਜਿਹੜੀ ਉੱਥੇ ਵੱਖਰੀ ਹੈ। ਲੇਕਿਨ ਅਸੀਂ ਉਹਨਾਂ ਨੇ ਜਿਸ ਤਰ੍ਹਾਂ ਚਲਾਇਆ, ਸਾਡਾ ਉਹਦੇ ਵਿੱਚ ਕੋਈ ਦਖਲ ਦੇਣਾ ਕੋਈ ਫਰਜ਼ ਨਹੀਂ ਹੈਗਾ। ਉਹਨਾਂ ਨੂੰ ਉਹਨਾਂ ਦਾ ਜਿਹੜਾ ਉਹ ਡੇਰਾ ਮੁਬਾਰਕ। ਲੇਕਿਨ ਸਾਡਾ ਤੇ ਸਿਰਫ ਇੱਕੋ ਇੱਕ ਸਵਾਲ ਹੈ ਵੀ ਜੋ ਸਿੱਟ ਨੇ ਉੱਥੋਂ ਪੜਤਾਲ ਕਰਕੇ ਜੋ ਡਾਕੂਮੈਂਟ ਲਿਆਂਦੇ, ਉਹ ਉਹ ਭਾਈ ਸਾਹਿਬ ਨੇ ਤੁਹਾਨੂੰ ਸਾਰੇ ਵਿਖਾਤੇ ਤੇ ਪੜ੍ਹ ਕੇ ਵੀ ਸੁਣਾਤੇ। ਹੁਣ ਉਹ ਜਿਹੜੇ ਸਰੂਪ ਉੱਥੇ ਗਏ ਨੇ, ਉੱਥੇ ਉਹ ਜਾ ਸਕਦੇ ਕਿ ਨਹੀਂ ਜਾ ਸਕਦੇ, ਇਹਦਾ ਜਿਹੜਾ ਫੈਸਲਾ ਹੈ ਉਹ ਜਥੇਦਾਰ ਸਾਹਿਬ ਅਕਾਲ ਤਖਤ ਨੇ ਕਰਨਾ ਹੈ, ਸ਼੍ਰੋਮਣੀ ਕਮੇਟੀ ਨੇ ਕਰਨਾ ਹੈ। ਹੁਣ ਸਵਾਲ ਤੇ ਇਹੀ ਹੈ ਕਿ ਜਿਸ ਦਿਨ ਇਹ ਮਸਲਾ ਸਾਹਮਣੇ ਆਇਆ ਸੀ, ਉਸੇ ਦਿਨ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜੇ ਨੇ ਉਹ ਭੇਜ ਦਿੰਦੇ ਉੱਥੇ ਜਿਹੜਾ ਸੀ ਕਮੇਟੀ ਇੱਕ ਬਣਾਉਂਦੇ, ਉੱਥੇ ਪੜਤਾਲੀਆ ਕਮੇਟੀ ਜਾਂਦੀ ਵੀ ਜਿਹੜਾ ਉੱਥੇ ਜਿਹੜੇ ਸਰੂਪ ਮਿਲੇ ਨੇ ਇੱਕ ਸੌ ਉਣਹੱਤਰ, ਜੋ ਉਹਦੇ ਬਾਰੇ ਸਿੱਟ ਨੇ ਕਿਹਾ ਜਾਂ ਮੁੱਖ ਮੰਤਰੀ ਪੰਜਾਬ ਨੇ ਜੋ ਮੁਕਤਸਰ ਸਾਹਿਬ ਸਟੇਜ ਤੋਂ ਜੋ ਸਟੇਟਮੈਂਟ ਦਿੱਤੀ ਆ ਵੀ ਉਹਦੇ ਮੁਤਾਬਕ ਉਹ ਠੀਕ ਹੈ ਜਾਂ ਕਮੇਟੀ ਠੀਕ ਹੈ, ਇਹ ਫਰਜ਼ ਉਹਨਾਂ ਦਾ ਬਣਦਾ ਸੀ। ਪਰ ਉਹਨਾਂ ਨੇ ਆਪ ਉੱਥੇ ਨਹੀਂ ਗਏ, ਉੱਥੇ ਸੁਖਬੀਰ ਬਾਦਲ ਚਲੇ ਗਏ। ਇੱਕ ਬੰਨੇ ਤੇ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਇੱਥੇ ਜਿਹੜਾ ਉਹ ਰਾਜਨੀਤੀ ਨਾ ਕੀਤੀ ਜਾਏ, ਅਸੀਂ ਵੀ ਸਹਿਮਤ ਇਸ ਚੀਜ਼ ਦੇ ਨਾਲ। ਇਸੇ ਕਰਕੇ ਅਸੀਂ ਅੱਜ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜਾ ਇਹ ਪੱਤਰ ਦੇ ਕੇ ਆਏ ਹਾਂ ਕਿ ਇੱਥੇ ਤੁਹਾਡੇ ਹੁਕਮਾਂ ਦੀ ਹੁਕਮ ਅਦੂਲੀ ਹੋ ਰਹੀ ਹੈ ਤੇ ਰਾਜਨੀਤੀ ਕਰਨ ਵਾਸਤੇ ਸੁਖਬੀਰ ਜਾਇਆ, ਦੂਸਰੀਆਂ ਪਾਰਟੀਆਂ ਤਰਲੋ ਮੱਛੀ ਹੋਈਆਂ ਨੇ, ਕਰੀਮਪੁਰੀ ਵੀ ਉੱਥੇ ਜਾਇਆ, ਹੋਰ ਵੀ ਲੋਕ ਉੱਥੇ ਜਾ ਰਹੇ ਨੇ, ਬਾਕੀ ਪਾਰਟੀਆਂ ਵੀ ਜਿਹੜੀਆਂ ਨੇ ਉਹ ਵੀ ਸਾਨੂੰ ਪਤਾ ਲੱਗਾ, ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਾ ਕਿ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਇੱਕ ਦੂਜੇ ਤੋਂ ਅੱਗੇ ਹੋ ਹੋ ਕੇ ਤੇ ਉੱਥੇ ਉਸ ਡੇਰੇ ਦੀ ਸਪੋਰਟ ਤੇ ਜਾ ਰਹੇ ਆ। ਸਾਡਾ ਕਹਿਣਾ ਇਹ ਆ ਕਿ ਅਸੀਂ ਡੇਰੇ ਦੇ ਵਿਰੁੱਧ ਨਹੀਂ ਹੈਗੇ, ਬਹੁਤ ਡੇਰੇ ਨੇ, ਲੇਕਿਨ ਉਸ ਡੇਰੇ ਦੇ ਉੱਤੇ ਜੋ ਮਰਿਆਦਾ ਦੀ ਉਲੰਘਣਾ ਹੋ ਰਹੀ ਆ ਉਹਦੇ ਬਾਰੇ ਤੁਹਾਡੇ ਨਾਲ ਖੋਸਾ ਸਾਹਿਬ ਦੱਸਦੇ ਨੇ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੇ ਨੇ ਉਹ ਹੁਕਮਨਾਮੇ ਜਿਹੜੇ ਜਾਰੀ ਹੋਏ ਨੇ ਕਿ ਉਸ ਹੁਕਮਨਾਮੇ ਦੀ ਪਾਲਣਾ ਹੋ ਰਹੀ ਆ, ਉਹ ਮਰਿਆਦਾ ਜਿਹੜੀ ਆ ਉਹਦੀ ਉੱਥੇ ਪਾਲਣਾ ਹੋ ਰਹੀ ਆ। ਸਾਡਾ ਸਿਰਫ ਕਹਿਣਾ ਇਹੀ ਹੈ। ਬਾਕੀ ਉਹਨਾਂ ਨੇ ਇਹ ਵੀ ਪਤਾ ਲੱਗਿਆ ਕਿ ਆ ਗ੍ਰੰਥ ਵੀ ਜਿਹੜੇ ਨੇ ਉਹਨਾਂ ਨੇ ਆਪਣੇ ਤਿਆਰ ਕੀਤੇ ਨੇ, ਜਿਹੜੇ ਇਹਦਾ ਗ੍ਰੰਥ ਦਾ ਨਾਂ ਹੈ ਉੱਨੀ ਸੌ ਤਿੰਨ ਵਿੱਚ ਆਪ ਜੀ ਮਹਾਨ ਰਚਨਾ ਭਗਵਾਨ ਬਿਲਾਸ ਉਹਨਾਂ ਨੇ ਕਰਿਆ। ਉਹ ਗ੍ਰੰਥ ਤਿਆਰ ਕਰਨ ਜੋ ਮਰਜ਼ੀ ਲਿਖੇ ਕੋਈ, ਅਸੀਂ ਉਹ ਤੋਂ ਨਹੀਂ ਰੋਕ ਸਕਦੇ। ਸਿਰਫ ਸਾਡਾ ਤਾਂ ਕਹਿਣਾ ਇਹ ਆ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਉੱਥੇ ਗਏ ਨੇ, ਅਕਾਲ ਤਖਤ ਸਾਹਿਬ ਇਸ ਚੀਜ਼ ਦਾ ਨਿਰਣਾ ਕਰੇ ਕਿ ਉੱਥੇ ਉਹ ਸਰੂਪ ਜਾ ਸਕਦੇ ਆ ਕਿ ਨਹੀਂ, ਤੇ ਜੇ ਨਹੀਂ ਜਾ ਸਕਦੇ ਤੇ ਉੱਥੇ ਕਿਉਂ ਗਏ ਨੇ। ਸਾਡਾ ਸਿਰਫ ਸਵਾਲ ਇਹੀ ਆ। ਸਾਡਾ ਉਸ ਡੇਰੇ ਦੇ ਨਾਲ ਕਿਸੇ ਵੀ ਕਿਸਮ ਦਾ ਕੋਈ ਉੱਥੇ ਕੋਈ ਝਗੜਾ ਜਾਂ ਅਸੀਂ ਉਹਨਾਂ ਦੇ ਵਿਰੁੱਧ ਇਹ ਬਿਲਕੁਲ ਨਹੀਂ ਹੈਗੇ। ਸਾਡਾ ਤਾਂ ਸਿਰਫ ਇੱਕੋ ਇੱਕ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ। ਜੇ ਸ਼੍ਰੋਮਣੀ ਕਮੇਟੀ ਪਹਿਲਾਂ ਦੱਸਿਆ ਹੁੰਦਾ ਤੇ ਸਾਨੂੰ ਇੱਥੋਂ ਤੱਕ ਜਿਹੜਾ ਸੀ ਉਹ ਗੱਲ ਨਾ ਕਰਨੀ।
ਸਰ, ਲੱਗਦਾ ਜੀ ਸਿਆਸਤ ਹੋ ਰਹੀ ਹੈ ਜੀ, ਸੁਖਬੀਰ ਬਾਦਲ ਸਿਆਸਤ ਕਰਦੇ ਪਏ?
ਇਹਦੋਂ ਵੱਧ ਹੋਰ ਕੀ ਸਬੂਤ ਹੋਵੇਗਾ ਕਿ ਇੱਥੇ ਫਰਜ਼ ਤਾਂ ਬਣਦਾ ਸੀ ਅਕਾਲ ਤਖਤ ਸਾਹਿਬ ਦੇ ਜਾਣ ਦਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਸੀ ਉਹ ਇੱਕ ਕਮੇਟੀ ਬਣਾਉਂਦੇ, ਉੱਥੇ ਜਾ ਕੇ ਪੜਤਾਲ ਕਰਕੇ ਆਉਂਦੀ ਵੀ ਆਹ ਜਿਹੜਾ ਰੌਲਾ ਪਾ ਰਿਹਾ ਵੀ ਉੱਥੇ ਉਹ ਡੇਰਾ ਹੈ ਕਿ ਮਜ਼ਾਰ ਹੈ। ਅਸੀਂ ਇਹ ਮਤਲਬ ਕਿ ਗੁਰਦੁਆਰਾ ਹੈ, ਉੱਥੇ ਗੁਰਦੁਆਰੇ ਵਾਲੇ ਦੇ ਕੋਈ ਜਿਹੜੇ ਨੇ ਉੱਥੇ ਕੋਈ ਵੀ ਜਿਹੜੇ ਚਿੰਨ੍ਹ ਨੇ ਗੁਰਦੁਆਰੇ ਦੇ ਉਹ ਨਹੀਂ ਦਿਸ ਰਹੇ। ਉੱਥੇ ਇੱਕ ਮਜ਼ਾਰ ਹੈ ਔਰ ਉੱਥੇ ਕੀ ਕੁਝ ਹੋ ਰਿਹਾ ਉਹਦੇ ਬਾਰੇ ਅਸੀਂ ਤੁਹਾਨੂੰ ਆ ਦੱਸ ਦਿੰਦੇ ਹਾਂ। ਲੇਕਿਨ ਸਾਡਾ ਉਸ ਡੇਰੇ ਦੇ ਪ੍ਰਤੀ ਫਿਰ ਵੀ ਜ਼ਿਆਦਾ ਬੋਲਣਾ ਨਹੀਂ ਹੈਗਾ। ਸਾਡਾ ਤਾਂ ਸਿਰਫ ਇੱਕੋ ਇੱਕ ਕਹਿਣਾ ਹੈ ਕਿ ਉੱਥੇ ਅਕਾਲ ਤਖਤ ਦਾ ਜਥੇਦਾਰ ਸਾਹਿਬ ਜਿਹੜੇ ਨੇ ਉਹ ਪੜਤਾਲ ਕਰਨ ਵੀ ਉੱਥੇ ਜਾ ਸਕਦੇ ਤੇ ਸੁਖਬੀਰ ਬਾਦਲ ਜਾਂ ਕਰੀਮਪੁਰੀ ਜਾਂ ਕਾਂਗਰਸ ਜਾਂ ਬੀਜੇਪੀ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਉਸ ਡੇਰੇ ਤੇ ਉੱਥੇ ਜਾਂਦੀਆਂ ਨੇ, ਤੇ ਜੇ ਸੁਖਬੀਰ ਉੱਥੇ ਜਾ ਕੇ ਆਇਆ ਤੇ ਕਾਹਦੇ ਲਈ ਜਾ ਕੇ ਆਇਆ?
ਜੇ ਕਰੀਮਪੁਰੀ ਜਾ ਕੇ ਆਏ ਤੇ ਕਾਹਲੀ ਜਾ ਕੇ ਆਏ, ਇਹ ਰਾਜਨੀਤੀ ਨਹੀਂ ਤੇ ਹੋਰ ਕੀ ਆ? ਇਹ ਤਿੰਨ ਸੌ ਅਠਾਈ ਸਰੂਪਾਂ ਤੇ ਰਾਜਨੀਤੀ ਕਿਉਂ ਹੋ ਰਹੀ ਆ? ਮੈਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ, ਇਹ ਪਤਾ ਲੱਗ ਜਾਏ ਵੀ ਕਿੱਥੇ ਨੇ, ਇਹ ਚ ਸਾਰੇ ਸ਼ਾਮਲ ਹੋ ਕੇ ਸਿੱਟ ਨੂੰ ਸਹਿਯੋਗ ਦਈਏ ਤੇ ਸਿੱਟ ਜਿਹੜੀ ਆ ਇਸ ਮਤਲਬ ਕਿ ਜਿਹੜੀ ਆ ਇਸ ਨਿਰਣੇ ਤੇ ਪਹੁੰਚੇ ਕਿ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਨਾ ਕਿ ਉੱਥੇ ਰਾਜਨੀਤੀ ਹੋਵੇ।
ਕੀ ਲੱਗਦਾ ਸਰਸਾ ਸਾਹਿਬ, ਜਿਵੇਂ ਕਿ ਤਿੰਨ ਸੌ ਅਠਾਈ ਸਰੂਪ ਬਾਰੇ ਪਤਾ ਲੱਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਲੋ ਕੋਸ਼ਿਸ਼ ਕੀਤੀ ਵੀ ਗਈ ਹੈ, ਕੀ ਲੱਗਦਾ ਕਿ ਜਿਵੇਂ ਸੁਖਬੀਰ ਬਾਦਲ ਉੱਥੇ ਗਏ ਨੇ, ਕਿਤੇ ਨਾ ਕਿਤੇ ਅੜਚਨ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ,
ਤਿੰਨ ਸੌ ਅਠਾਈ ਸਰੂਪ ਅੜਚਨ ਪਾਈ ਜਾ ਰਹੀ ਹੈ।
ਅੜਚਨ ਪਾਈ ਜਾ ਰਹੀ ਹੈ ਸੁਖਬੀਰ ਬਾਦਲ ਦੇ ਉੱਤੇ ਜਾ ਕੇ ਜੀ।
ਬਿਲਕੁਲ, ਇਸ ਜਿਹੜਾ ਹੈ ਇਹ ਸਾਰੇ ਦਾ ਸਾਰਾ ਅਸਲ ਕਹਾਣੀ ਇਹ ਆ ਕਿ ਇਹਦੇ ਵਿੱਚ ਜੋ ਵੀ ਹੈ ਆ, ਅਸਲ ਕਹਾਣੀ ਇਹ ਆ ਕਿ ਸੁਖਬੀਰ ਬਾਦਲ ਨੂੰ ਆਪਣਾ ਖਤਰਾ ਲੱਗ ਰਿਹਾ, ਰਾਜਨੀਤਿਕ ਪਾਰਟੀਆਂ ਨੂੰ ਉਹ ਉੱਥੇ ਗਿਆ ਹੈ ਤੇ ਦੂਜਿਆਂ ਨੂੰ ਇਹ ਆ ਵੀ ਅਸੀਂ ਪਿੱਛੇ ਨਾ ਰਹਿ ਜਾਈਏ। ਉਹ ਇਸ ਸਿੱਟ ਨੇ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ, ਇਹਨੂੰ ਭੰਬਲ ਭੂਸੇ 'ਚ ਪਾਉਣ ਵਾਸਤੇ, ਇਸ ਕੇਸ ਨੂੰ ਖੁਰਦ-ਬੁਰਦ ਕਰਨ ਵਾਸਤੇ ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਇਸ ਪਾਸੇ ਨੂੰ ਤੁਰ ਪਈਆਂ ਨੇ, ਨਾ ਕਿ ਗੁਰੂ ਦੇ ਨਾਲ ਹਮਦਰਦੀ ਰੱਖਦੇ ਹੋਏ, ਸਿਧਾਂਤਾਂ ਦੇ ਨਾਲ ਹਮਦਰਦੀ ਰੱਖਦੇ ਹੋਏ, ਪੰਥ ਦੇ ਨਾਲ ਹਮਦਰਦੀ ਰੱਖਦੇ ਹੋਏ ਆਪਣੇ ਸਿਧਾਂਤ ਨੂੰ ਬਚਾਉਣ ਵਾਸਤੇ ਜਿਹੜਾ ਉਸ ਪਾਸੇ ਧਿਆਨ ਨਹੀਂ, ਇਹ ਰਾਜਨੀਤੀ ਕਰ ਰਹੇ ਨੇ ਤੇ ਇਸ ਕੇਸ ਨੂੰ ਖੁਰਦ-ਬੁਰਦ ਕਰਨ ਲਈ ਜਿਹੜੀ ਆ ਇਹਨਾਂ ਦੀ ਇੱਕ ਮਨਸਾ ਹੈ।